ਡੈਡੀ।
ਹਾਂ।
ਤੈਨੂੰ ਲਾ- ਤੈਨੂੰ ਹੁਣ ਕੰਮ ਕਰਨ ਦੀ ਲੋੜ ਨਹੀਂ।
ਕੀ ਗੱਲ, ਕੋਈ ਲਾਟਰੀ ਲੱਗੀ?
ਨਹੀਂ, ਲੜਨ ਲੱਗੀ, ਮੈਂ ਹਜ਼ਾਰ ਤੋਂ ਲੱਖ ਰੁਪਇਆ ਬਣਾ ਲੈਣਾ।
ਹਜ਼ਾਰ ਤੋਂ ਲੱਖ ਰੁਪਈਆ?
ਹੋਰ।
ਉਹ ਕਿਵੇਂ?
ਦਿਖਾਵਾਂ ਮੈਂ?
ਖਾ ਦਿਖਾ, ਕਿਵੇਂ ਆ, ਦੱਸ ਕਿਵੇਂ?
ਇੱਕ ਮਿੰਟ ਮਾੜਾ ਲਓ।
ਹੂੰ।
ਇਹ ਇੱਕ ਮਿੰਟ, ਇਹ ਆ ਦੇਖ, ਇਹ ਆ ਹਜ਼ਾਰ ਹੈ ਨਾ?
ਹਾਂ। ਹਾਂ।
ਤੇ ਆ ਦੇਖ, ਬਣ ਗਿਆ ਲੱਖ।
ਹੈਂ?
ਸਾਜ ਓਏ।
ਹਾਂ, ਕੀ ਗੱਲ ਹੋ ਗਈ?
ਉਹ ਤੈਨੂੰ ਕੁੜੀ ਵਾਲੇ ਦੇਖਣ ਆਇਆ।
ਕੁੜੀ ਦੇਖਣਾ, ਫਿਰ ਮੈਂ ਨਹਾਣੂ ਕਿਉਂ ਉਹਨਾਂ ਦਾ?
ਜਿਹੜੀ ਤੋਂ ਬਾਅਦ ਕੁੜੀ ਛੜੀ ਸੀ।
ਹੈਂ, ਫੇਰ ਨਹੀਂ ਉਦੋਂ ਤਾਂ ਮੈਂ।
ਓ ਬਾਈ।
ਹਾਂ ਬਈ, ਕੀ ਹੋ ਗਿਆ?
ਉਹ ਯਾਰ, ਮੈਂ ਜਿਹੜੀ ਜਦੋਂ ਕੱਲ ਸਬਜ਼ੀ ਲੈ ਕੇ ਗਿਆ ਸੀ, ਉਹ ਜਿਹੜਾ ਕੀੜੇ ਨਿਕਲੇ ਯਾਰ।
ਹਾਂ। ਉਹ ਫੇਰ ਤੂੰ ਤਾਂ ਸ਼ੁਕਰ ਮਨਾ ਭਰਾਵਾ।
ਸ਼ੁਕਰ ਕਾਹਦਾ ਮਨਾਵਾਂ ਯਾਰ, ਕੀੜੇ ਨਿਕਲੇ ਸਬਜ਼ੀ ਚੋਂ।
ਉਹ ਭਰਾਵਾ, ਸ਼ੁਕਰ ਮਨਾ, ਅੱਜ ਕੀੜੇ ਨਿਕਲੇ, ਕੱਲ ਗੱਡੀ ਨਿਕਲ ਸਕਦੀ ਆ ਤੇਰੀ।
ਹੈਂ?
ਡੈਡੀ, ਤੈਨੂੰ ਇੱਕ ਸਵਾਲ ਪੁੱਛਾਂ ਮੈਂ?
ਹੂੰ। ਇੱਕ ਛੱਡ, ਦੋ ਪੁੱਛ।
ਲੈ।
ਹੂੰ।
ਤੂੰ ਐਂ ਦੱਸ, ਕੀਤੇ ਕਰਾਏ ਤੇ ਪਾਣੀ ਪਾਉਣ ਦਾ ਮਤਲਬ ਕੀ ਆ?
ਹਾਂ। ਕੀਤੇ ਕਰਾਏ ਤੇ ਪਾਣੀ ਪਾਉਣ ਦਾ ਮਤਲਬ ਕੀ ਆ?
ਹਾਂ।
ਨਾ ਤੈਨੂੰ ਅਜੇ ਇਹ ਗੱਲ ਕਿਵੇਂ ਆਉੜ ਗਈ?
ਇਹ ਨਾ ਸਾਡੇ ਸਕੂਲ ਚ ਨਾ ਮਾਸਟਰ ਨੇ ਦੱਸਿਆ ਸੀਗਾ ਸਾਨੂੰ।
ਅੱਛਾ, ਮਾਸਟਰ ਨੇ ਦੱਸਿਆ ਸੀ?
ਹਾਂ।
ਦੱਸਾਂ ਫਿਰ ਮੈਂ?
ਹਾਂ।
ਕੀਤੇ ਕਰਾਏ ਤੇ ਪਾਣੀ ਪਾਉਣ ਦਾ ਮਤਲਬ ਇਹ ਆ, ਉਰੇ ਨੇੜੇ ਹੋ, ਵੀ ਟੱਟੀ ਕਰਕੇ ਉੱਤੇ ਪਾਣੀ ਪਾ ਦੇਣਾ।
ਹੂੰ। ਹੂੰ। ਹੈ ਓਹੋ। ਡਾਕਟਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਬੈਠੋ ਬੈਠੋ।
ਹਾਂਜੀ ਡਾਕਟਰ ਜੀ, ਦੰਦ ਕਢਾਉਣਾ ਸੀਗਾ ਮੈਂ ਜੀ।
ਪੰਜਾਹ ਹਜ਼ਾਰ ਰੁਪਇਆ ਲੱਗੂਗਾ ਜੀ।
ਲਓ ਡਾਕਟਰ, ਧੱਕਾ ਹੀ ਬਾਹਲੇ ਪੈਸੇ, ਥੋੜੇ ਘੱਟ ਕਰ ਲਓ ਜੀ।
ਅਗਲੇ
ਇਹਦਾ ਕੀ ਹੈ ਡਾਕਟਰ ਜੀ, ਮੈਂ ਤੁਹਾਨੂੰ ਫਰੀਜ਼ ਕੱਢ ਕੇ ਵਿਖਾ ਦੂੰਗਾ।
ਕੱਢ ਕੇ ਦਿਖਾਓ।
ਹੀ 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 ਹੀ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਆਹ ਜੀ ਮੇਰੀ ਰਿਪੋਰਟ ਚੈੱਕ ਕਰੋ ਜੀ।
ਰਿਪੋਰਟ ਜੀ, ਲਿਓ ਜੀ। ਇਹ ਰਿਪੋਰਟ ਤੁਸੀਂ ਜੀ ਕਿਸੇ ਦਿਮਾਗ ਵਾਲੇ ਡਾਕਟਰ ਨੂੰ ਦਿਖਾਓ ਜੀ।
ਦਿਮਾਗ ਹੈ ਡਾਕਟਰ ਨੂੰ ਨਾ, ਤੁਸੀਂ ਬਿਨਾਂ ਦਿਮਾਗ ਤੋਂ ਬੈਠੇ ਹੋ।
ਹਾਂ। ਯਾਰ ਕੀ ਦੱਸਾਂ ਯਾਰ, ਪੇਟ 'ਚ ਬੜੀ ਗੈਸ।
ਹਾਂਜੀ ਹਾਂਜੀ, ਬੈਠੋ ਜੀ।
ਡਾਕਟਰ ਜੀ, ਤੁਹਾਨੂੰ ਕੀ ਦੱਸਾਂ, ਮੇਰੇ ਪੇਟ 'ਚ ਬੜੀ ਗੈਸ ਹੈ।
ਅੱਛਾ ਜੀ, ਸਾਨੂੰ ਤੜਕੇ ਉੱਠ ਕੇ ਸੈਰ ਕਰਦੇ ਹੁੰਦੇ ਜੀ?
ਬੜੇ।
ਸੈਰ ਤਾਂ ਬਿਲਕੁਲ ਵੀ ਨਹੀਂ ਕਰਦੇ ਇਸ ਤਰ੍ਹਾਂ ਜੀ।
ਚਾਹ ਪੀਂਦੇ ਜੀ?
ਚਾਹ ਤਾਂ ਜਿੰਨੀ ਮਰਜ਼ੀ ਪਿਆ ਲਓ, ਪੀ ਲਾਂਗੇ, ਮੂੰਹ ਬਿਨਾਂ ਮੂੰਹ ਧੋਤੇ ਹੀ ਪੀ ਲੈਣਾ। ਜੇ ਤੁਸੀਂ ਬਣਾਏ ਤਾਂ ਉਹ ਵੀ ਪਿਆ ਦਿਓ ਸਾਨੂੰ।
ਨਹੀਂ ਨਹੀਂ, ਅਸੀਂ ਤਾਂ ਚਾਹ ਹੀ ਨਹੀਂ ਪੀਂਦੇ, ਉਹ ਤਾਂ ਨਿਰੀ ਜ਼ਹਿਰ ਹੁੰਦੀ ਆ। ਉਹਦੇ ਨਾਲ ਤਾਂ ਕਿਡਨੀ ਕੁਡਨੀ ਸਾਰਾ ਕੁਝ ਫੇਲ ਹੋ ਜਾਂਦਾ।
ਡਾਕਟਰ ਜੀ, ਚਾਹ ਪੀ ਲਓ। ਡਾਕਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਆਓ ਬੈਠੋ ਕੁਰਸੀ ਤੇ।
ਮੇਰੀ ਜੀ ਫੁੱਲ ਬੋਡੀ ਦਾ ਚੈੱਕਅਪ ਕਰ ਦਿਓ।
ਫੁੱਲ ਬੋਡੀ ਚੈੱਕਅਪ ਕਰਨਾ?
ਹਾਂਜੀ ਜੀ।
ਜ਼ਰੂਰ ਕਰ ਦਾਂਗੇ।
ਕਰੋ ਜੀ।
ਐਂ ਦੱਸੋ, ਤੁਸੀਂ ਆਏ ਕਾਹਦੇ ਨਾਲ ਇੱਥੇ?
ਲੱਤਾਂ ਨਾਲ ਜੀ।
ਫੇਰ ਤੁਹਾਡੀਆਂ ਲੱਤਾਂ ਵੀ ਠੀਕ ਆ।
ਅੱਛਾ ਜੀ।
ਤੇ ਤੁਸੀਂ ਆਹ ਖਾਣਾ ਗਾ?
ਨਹੀਂ ਜੀ, ਮੈਂ ਤਾਂ ਰੋਟੀਆਂ ਖਾ ਕੇ ਆਇਆ।
ਫੇਰ ਤੁਹਾਡੀਆਂ ਅੱਖਾਂ ਵੀ ਠੀਕ ਆ।
ਅੱਛਾ ਜੀ।
ਤੇ ਜਾਓ, ਐਂ ਕਰੋ, ਤੁਸੀਂ ਇੱਥੇ ਬਾਰੀ ਹੋਊਗੀ, ਬਾਰੀ ਜਾ ਕੇ ਛਾਲ ਮਾਰੋ।
ਕਿਉਂ ਜੀ, ਮੇਰਾ ਦਿਮਾਗ ਹਿੱਲਿਆ?
ਫੇਰ ਤੁਹਾਡਾ ਦਿਮਾਗ ਵੀ ਠੀਕ ਆ।
ਡਾਕਟਰ ਜੀ, ਮੈਂ ਚੈੱਕਅਪ ਕਰਾਉਣਾ ਹੈ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ?
ਉਹ ਮੈਂ ਤੁਹਾਡਾ ਫੁੱਲ ਬੋਡੀ ਚੈੱਕ ਵੀ ਕੀਤਾਗਾ।
ਹੈਂ?
ਹੋਰ।
ਰੱਖ ਦੋ।